ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਕੱਲ੍ਹ ਨੂੰ ਵੋਟਾਂ ਪੈ ਜਾਣੀਆਂ ਨੇ। ਅੱਜ ਬੜਾ ਗਹਿਮਾ ਗਹਿਮੀ ਵਾਲਾ ਦਿਨ ਰਹਿਣਾ। ਉਮੀਦਵਾਰਾਂ ਨੇ ਪ੍ਰਚਾਰ ਜਿਹੜਾ ਉਹ ਡੋਰ ਟੂ ਡੋਰ ਜਾ ਕੇ ਕਰਨਾ ਹੈ ਤੇ ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਦੋਆਬੇ ਦੀਆਂ ਦੋ ਸੀਟਾਂ ਦੀ। ਦੋਆਬੇ ਦੀਆਂ ਦੋ ਸੀਟਾਂ ਦੇ ਉੱਤੇ ਇਸ ਵੇਲੇ ਮਾਮਲਾ ਬੜਾ ਰੋਚਕ ਬਣਿਆ ਹੋਇਆ। ਪਲ ਪਲ ਸਥਿਤੀਆਂ ਪਰਿਸਥਿਤੀਆਂ ਬਦਲ ਰਹੀਆਂ ਨੇ, ਖਾਸ ਕਰਕੇ ਹੁਸ਼ਿਆਰਪੁਰ ਦੇ ਉੱਤੇ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦੋਆਬੇ ਦੀਆਂ ਵੈਸੇ ਤਾਂ ਦੁਆਬਾ ਮਾਲਵੇ ਦੀਆਂ ਕੁਝ ਸੀਟਾਂ 'ਚ ਵੰਡਿਆ ਹੋਇਆ, ਕੁਝ ਜਿਹੜਾ ਉਹ ਮਾਝੇ ਦੀਆਂ ਸੀਟਾਂ 'ਚ ਵੰਡਿਆ ਹੋਇਆ, ਪਰ ਨਿਰੋਲ ਤੌਰ ਦੇ ਉੱਤੇ ਦੋਆਬੇ ਦੀਆਂ ਦੋ ਸੀਟਾਂ ਨੇ, ਜਿਹਦੇ ਵਿੱਚ ਹੁਸ਼ਿਆਰਪੁਰ ਤੇ ਜਲੰਧਰ ਜਿਹੜੀ ਹੈ ਉਹ ਦੋਆਬੇ ਦੀਆਂ ਨਿਰੋਲ ਦੋਨੇ ਸੀਟਾਂ ਨੇ। ਪਹਿਲਾਂ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੀ। ਹੁਸ਼ਿਆਰਪੁਰ ਦੇ ਵਿੱਚ ਕੁਝ ਦਿਨ ਪਹਿਲਾਂ ਗਰਾਊਂਡ ਰਿਪੋਰਟ ਇਹ ਆ ਰਹੀ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਟੱਕਰ ਹੋ ਸਕਦੀ ਹੈ। ਉਹੋ ਜਿਹੀ ਸਥਿਤੀ ਲਗਭਗ ਹੈ, ਪਰ ਕੁਝ ਤਬਦੀਲੀਆਂ ਹੋਈਆਂ ਨੇ। ਭਾਰਤੀ ਜਨਤਾ ਪਾਰਟੀ ਦੇ ਕੋਲੇ ਇਸ ਸਮੇਂ ਇਹ ਸੀਟ ਹੈ। ਸੋਮ ਪ੍ਰਕਾਸ਼ ਹੁਣੀ ਇੱਥੋਂ ਉਮੀਦਵਾਰ ਨੇ, ਇਸ ਵਾਰ ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਉਮੀਦਵਾਰ ਨੇ। ਮਸਲਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਇੱਥੇ ਬਹੁਤ ਜ਼ੋਰ ਲਾ ਰਹੀ ਹੈ, ਇਸ ਸੀਟ ਨੂੰ ਕੱਢਣ ਲਈ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਆ ਕੇ ਰੈਲੀ ਕਰਕੇ ਗਏ ਨੇ, ਕਈ ਤਰ੍ਹਾਂ ਦੇ ਐਲਾਨ ਉਲੂਣ ਵੀ ਕਰਕੇ ਗਏ ਨੇ, ਕਈ ਚੀਜ਼ਾਂ ਨੂੰ ਸਾਧਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਦੋਨੇ ਫੈਕਟ ਨੇ, ਜਲੰਧਰ ਤੇ ਹੁਸ਼ਿਆਰਪੁਰ ਨਾਲ ਕੁਝ ਚੀਜ਼ਾਂ ਜੁੜਦੀਆਂ ਰਹਿਣਗੀਆਂ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦੀਆਂ। ਹੁਸ਼ਿਆਰਪੁਰ ਦਾ ਜਿਹੜਾ ਕੰਢੀ ਇਲਾਕਾ ਹੈ, ਜਿਹਦੇ ਵਿੱਚ ਮੁਕੇਰੀਆਂ ਦਾ ਕੰਢੀ ਇਲਾਕਾ ਹੈ, ਗੜਦੀਵਾਲ ਦਾ ਕੰਢੀ ਇਲਾਕਾ ਹੈ, ਫਿਰ ਆਪਾਂ ਹਰਿਆਣੇ ਦਾ ਕੰਢੀ ਇਲਾਕਾ ਦੇਖ ਲਈਏ ਤਾਂ ਇਹ ਚੀਜ਼ਾਂ ਨੇ। ਕੰਢੀ ਇਲਾਕੇ ਦੇ ਵਿੱਚ ਪਿਛਲੀ ਵਾਰ ਬੀਜੇਪੀ ਬਹੁਤ ਸਟਰੋਂਗ ਸੀ, ਬੀਜੇਪੀ ਦਾ ਕੋਰ ਵੋਟਰ ਉੱਥੇ ਹੈਗਾ ਆ। ਸੂਚਨਾਵਾਂ ਇਹ ਆ ਰਹੀਆਂ ਨੇ ਕਿ ਗੜਦੀਵਾਲ, ਮੁਕੇਰੀਆਂ ਤੇ ਹਰਿਆਣੇ ਦੇ ਕੰਢੀ ਇਲਾਕੇ ਦੇ ਵਿੱਚ ਬੀਜੇਪੀ ਦੀ ਵੋਟ ਨੂੰ ਖੋਰਾ ਲੱਗਿਆ ਤੇ ਉਹ ਵੋਟ ਆਮ ਆਦਮੀ ਪਾਰਟੀ ਵੱਲ ਸ਼ਿਫਟ ਕਰ ਰਹੀ ਹੈ। ਹੁਸ਼ਿਆਰਪੁਰ ਦਾ ਦਲਿਤ ਭਾਈਚਾਰਾ ਜ਼ਿਆਦਾਤਰ ਆਮ ਆਦਮੀ ਪਾਰਟੀ ਵੱਲ ਸ਼ਿਫਟ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ। ਕਾਂਗਰਸ ਇਸ ਸਮੇਂ ਇਸ ਫਾਈਟ ਦੇ ਵਿੱਚੋਂ ਪਿਛੜ ਗਈ ਹੈ। ਬੀਜੇਪੀ ਜਿਹੜਾ ਸ਼ਹਿਰਾਂ ਦੇ ਅੰਦਰ ਕੰਸੋਲੀਡੇਟ ਕਰ ਰਹੀ ਹੈ ਤੇ ਰਾਮ ਮੰਦਿਰ ਦੇ ਮੁੱਦੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਨੇ ਬੀਜੇਪੀ ਨੂੰ ਇੱਕ ਹੁਲਾਰਾ ਦਿੱਤਾ ਤੇ ਕਿਹਾ ਜਾਂਦਾ ਹੈ ਕਿ ਬੀਜੇਪੀ ਪਹਿਲਾਂ ਨਾਲੋਂ ਕੁਝ ਮਜ਼ਬੂਤ ਰੈਲੀ ਤੋਂ ਬਾਅਦ ਹੋਈ ਹੈ। ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਹੈ, ਜਿਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਤੋਂ ਨਾਰਾਜ਼ ਵੋਟਰ ਹੈ ਉਹ ਕਾਂਗਰਸ ਵੱਲ ਸ਼ਿਫਟ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਉਹ ਬੀਜੇਪੀ ਵੱਲ ਉਸ ਪ੍ਰਕਾਰ ਨਹੀਂ ਜਾ ਰਿਹਾ, ਖਾਸ ਕਰਕੇ ਕਿਸਾਨੀ ਦਾ ਵੋਟਰ, ਜਿਹਦੇ ਵਿੱਚ ਦਸੂਹਾ, ਟਾਂਡਾ, ਉੜਮੁੜ ਦਾ ਜਿਹੜਾ ਇਲਾਕਾ ਹੈ ਤੇ ਜਿਹੜਾ ਹੁਸ਼ਿਆਰਪੁਰ ਦੇ ਨਾਲ ਲੱਗਦਾ ਇਲਾਕਾ ਹੈ, ਹੁਸ਼ਿਆਰਪੁਰ ਤਹਿਸੀਲ ਦਾ ਜਿਹੜਾ ਇਲਾਕਾ, ਉੱਥੇ ਇਹ ਚੀਜ਼ ਦੇਖੀ ਜਾ ਰਹੀ ਹੈ। ਕੰਢੀ ਦੇ ਵਿੱਚ ਫਾਈਟ ਜਿਹੜੀ ਮੁੱਖ ਤੌਰ ਦੇ ਉੱਤੇ ਬੀਜੇਪੀ ਤੇ ਆਮ ਆਦਮੀ ਪਾਰਟੀ 'ਚ ਹੈ। ਇਹਨਾਂ ਇਲਾਕਿਆਂ 'ਚ ਫਾਈਟ ਹੈ ਜਿਹੜੀ ਉਹ ਹੈਗੀ ਹੈ ਕਾਂਗਰਸ ਅਤੇ ਆਪ ਦੇ ਵਿਚਕਾਰ, ਪਰ ਉਹਨੇ ਕਾਂਗਰਸ ਉਨੀ ਸਟਰੋਂਗ ਨਹੀਂ। ਕਾਂਗਰਸ ਕੰਢੀ ਦੇ ਇਲਾਕੇ 'ਚੋਂ ਫਾਈਟ 'ਚੋਂ ਬਾਹਰ ਹੈ ਤੇ ਸ਼ਹਿਰਾਂ 'ਚੋਂ ਫਾਈਟ ਦੇ ਵਿੱਚ ਵਿਖਾਈ ਨਹੀਂ ਦੇ ਰਹੀ।
ਫਗਵਾੜੇ ਦੀ ਗੱਲ ਕਰ ਲਈ ਜਾਵੇ, ਫਗਵਾੜੇ 'ਚ ਅਮੂਮਨ ਬੀਜੇਪੀ ਸਟਰੋਂਗ ਹੈ ਸ਼ਹਿਰ ਦੇ ਅੰਦਰ, ਤੇ ਜਿਹੜਾ ਕਹਿ ਲਈਏ ਆਪਾਂ ਪਿੰਡਾਂ ਦੇ ਵਿੱਚ ਬੀਜੇਪੀ ਉਨੀ ਸਟਰੋਂਗ ਨਹੀਂ ਵਿਖਾਈ ਦੇ ਰਹੀ, ਉੱਥੇ ਆਮ ਆਦਮੀ ਪਾਰਟੀ ਕਿਤੇ ਬਿਹਤਰ ਸਥਿਤੀ ਦੇ ਵਿੱਚ ਵਿਖਾਈ ਦਿੰਦੀ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਹੁਸ਼ਿਆਰਪੁਰ ਦੇ ਇੱਕ ਇੱਕ ਇਹ ਵੀ ਚੀਜ਼ ਹੈ ਕਿ ਹੁਸ਼ਿਆਰਪੁਰ ਦਾ ਵਪਾਰੀ ਵਰਗ ਬੀਜੇਪੀ ਦੇ ਨਾਲ ਉਸ ਪ੍ਰਕਾਰ ਖੁਸ਼ ਨਹੀਂ, ਕਿਉਂਕਿ ਸੋਮ ਪ੍ਰਕਾਸ਼ ਉਹਨਾਂ ਨੇ ਕੰਮ ਹੀ ਨਹੀਂ ਕਰਾਏ। ਇਹ ਵਪਾਰੀ ਵਰਗ ਦਾ ਇਲਜ਼ਾਮ ਹੈ। ਇੱਕ ਰੇਲ ਗੱਡੀ ਦੀ ਮੰਗ ਨਹੀਂ ਸੋਮ ਪ੍ਰਕਾਸ਼ ਹੁਣੀ ਪੂਰੀ ਕਰ ਸਕੇ, ਫਿਰ ਰੇਲ ਗੱਡੀ ਦੀ ਮੰਗ ਸਣੇ ਕੋਈ ਵੱਡਾ ਕਾਰਖਾਨਾ ਨਹੀਂ। ਹਿਮਾਚਲ ਦੇ ਵਿੱਚ ਪੰਜਾਬ ਦੇ ਕਾਰਖਾਨੇ ਸ਼ਿਫਟ ਹੋ ਗਏ, ਪੰਜਾਬੀ ਨੌਜਵਾਨਾਂ ਨੂੰ ਉੱਥੇ ਜਾ ਕੇ ਕੰਮ ਕਰਨਾ ਪੈ ਰਿਹਾ। ਹੁਸ਼ਿਆਰਪੁਰ ਦਾ ਵਪਾਰ ਹਿਮਾਚਲ 'ਚ ਜਿਹੜੀ ਹੈ ਉਦਯੋਗ ਦਾ ਸ਼ਿਫਟ ਹੋਣ ਕਰਕੇ ਹੁਸ਼ਿਆਰਪੁਰ ਦਾ ਵਪਾਰ ਜਿਹੜਾ ਚਕਨਾਚੂਰ ਹੋਇਆ, ਇਸ ਕਰਕੇ ਹੁਸ਼ਿਆਰਪੁਰ ਦਾ ਵਪਾਰੀ ਵਰਗ ਬਹੁਤਾ ਖੁਸ਼ ਨਹੀਂ ਹੈ। ਹਾਂ, ਇਸ ਗੱਲ ਤੇ ਉਹ ਵੋਟ ਪਾ ਰਿਹਾ ਕਿ ਰਾਮ ਮੰਦਿਰ ਦੇ ਮਾਮਲੇ ਤੇ ਉਹ ਵੋਟ ਪਾ ਰਿਹਾ, ਜਾਂ ਟ੍ਰੈਡੀਸ਼ਨਲੀ ਰਵਾਇਤੀ ਤੌਰ ਦੇ ਉੱਤੇ ਉਹ ਆਮ ਬੀਜੇਪੀ ਨੂੰ ਵੋਟ ਪਾਉਂਦਾ ਆ ਰਿਹਾ ਸੀ, ਤਾਂ ਉਹ ਪਾ ਸਕਦਾ ਹੈ ਤੇ ਪਾ ਵੀ ਰਿਹਾ ਹੈ। ਪਰ ਇੱਕ ਹਿੱਸਾ ਆਮ ਆਦਮੀ ਪਾਰਟੀ ਵੱਲ ਸ਼ਿਫਟ ਕੀਤਾ ਹੈ, ਇਹ ਵੀ ਵਿਖਾਈ ਦੇ ਰਿਹਾ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਹੁਸ਼ਿਆਰਪੁਰ ਦੇ ਵਿੱਚ ਬਿਹਤਰ ਨੇ ਤੇ ਰਾਜਕੁਮਾਰ ਚੱਬੇਵਾਲ ਨੂੰ ਇੱਕ ਐਜ ਜਿਹੜਾ ਉਹ ਵਿਖਾਈ ਦੇ ਰਿਹਾ ਹੁਸ਼ਿਆਰਪੁਰ ਦੇ ਵਿੱਚ। ਕਲੀਅਰ ਐਂਡ ਕੱਟ ਗੱਲ ਜਲੰਧਰ ਦੀ ਕਰ ਲਈਏ। ਜਲੰਧਰ ਬਾਰੇ ਗੱਲ ਜਿਹਨੂੰ ਵੀ ਮਰਜ਼ੀ ਫੋਨ ਕਰ ਲਓ ਭਾਈ ਕੀ ਹੋਊਗਾ, ਚੰਨੀ। ਜਿਹਨੂੰ ਫੋਨ ਕਰ ਲਓ ਚੰਨੀ, ਤੁਸੀਂ ਕਿਸੇ ਪੱਤਰਕਾਰ ਨੂੰ ਕਰ ਲਓ, ਕਿਸੇ ਹੋਰ ਨੂੰ ਕਰ ਲਓ, ਹਰ ਕੋਈ ਕਹਿੰਦਾ ਚੰਨੀ ਚੰਨੀ ਚੰਨੀ। ਮਸਲਾ ਇਹ ਹੈ ਕਿ ਚੰਨੀ ਬੇਸ਼ੱਕ ਇਸ ਸਮੇਂ ਐਜ ਦੇ ਨਾਲ ਨੇ, ਪਰ ਕਈ ਥਾਵੇਂ ਸਥਿਤੀਆਂ ਉਲਝ ਗਈਆਂ। ਪ੍ਰਧਾਨ ਮੰਤਰੀ ਦੀ ਰੈਲੀ ਹੋਈ, ਪ੍ਰਧਾਨ ਮੰਤਰੀ ਦੀ ਰੈਲੀ ਨੇ ਕਿਹਾ ਕਿ ਏਅਰਪੋਰਟ ਦਾ ਨਾਮ ਮੇਰੇ ਖਿਆਲ ਆਦਮਪੁਰ ਏਅਰਪੋਰਟ ਦਾ ਨਾਮ ਜਿਹੜਾ ਉਹ ਰੱਖਿਆ ਜਾਣਾ ਭਗਤ ਰਵਿਦਾਸ ਜੀ ਦੇ ਨਾਂ ਦੇ ਉੱਤੇ, ਤੇ ਜਾਣਕਾਰ ਕਹਿੰਦੇ ਆ ਕਿ ਸ਼ਾਇਦ ਇਹ ਥੋੜਾ ਹਿੱਟ ਕਰ ਜਾਵੇ ਰਵਿਦਾਸ ਬਰਾਦਰੀ ਦੇ ਅੰਦਰ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਰਵਿਦਾਸ ਬਰਾਦਰੀ ਚ ਆਉਂਦੇ ਆ, ਇਸ ਕਰਕੇ ਰਵਿਦਾਸ ਬਰਾਦਰੀ ਦਾ ਵੋਟ ਰਿੰਕੂ ਵੱਲ ਜਾ ਸਕਦਾ ਹੈ। ਕਿੰਨਾ ਸ਼ਿਫਟ ਹੁੰਦਾ ਹੈ, ਕਿਉਂਕਿ ਚੰਨੀ ਵੀ ਜਿਹੜਾ ਉਹ ਦਲਿਤ ਨੇ, ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਮਾਇਨੇ ਰੱਖਦੀਆਂ ਨੇ ਕਿ ਕੀ ਬਣਦਾ ਆ। ਪਰ ਫਿਲਹਾਲ ਪ੍ਰਧਾਨ ਮੰਤਰੀ ਨੇ ਰੈਲੀ ਕੀਤੀ, ਰੈਲੀ 'ਚ ਆਦਮਪੁਰ ਮੇਰੇ ਖਿਆਲ ਨਾਲ ਆਦਮਪੁਰ ਏਅਰਪੋਰਟ ਦਾ ਨਾਂ ਜਿਹੜਾ ਉਹ ਭਗਤ ਰਵਿਦਾਸ ਦੇ ਨਾਂ ਤੇ ਰੱਖਣ ਦੀ ਗੱਲ ਕੀਤੀ ਗਈ ਹੈ। ਜਾਣਕਾਰ ਕਹਿੰਦੇ ਆ ਕਿ ਸ਼ਾਇਦ ਇਹ ਚੀਜ਼ ਹਿੱਟ ਕਰ ਜਾਵੇ ਅਤੇ ਰਵਿਦਾਸ ਬਰਾਦਰੀ ਦਾ ਵੋਟ ਰਿੰਕੂ ਵੱਲ ਚੱਲ ਜੇ, ਕਿਉਂਕਿ ਰਿੰਕੂ ਰਵਿਦਾਸ ਬਰਾਦਰੀ 'ਚ ਆਉਂਦੇ ਆ, ਇਸ ਕਰਕੇ ਇਹ ਹੋ ਸਕਦਾ ਹੈ। ਇਹ ਕਿੰਨਾ ਕੁ ਹਿੱਟ ਕਰਦਾ ਇਹ ਵੇਖਣ ਵਾਲੀ ਗੱਲ ਹੈ। ਪਰ ਸ਼ਹਿਰ ਦੇ ਅੰਦਰ ਸਧਾਰਨ ਦਲਿਤ ਵੋਟਰ ਹੈ, ਉਹ ਚੰਨੀ ਵੱਲ ਸ਼ਿਫਟ ਕਰ ਰਿਹਾ। ਬੀਐਸਪੀ ਦੇ ਵੋਟ ਬੈਂਕ ਦੇ ਵਿੱਚ ਇੱਕ ਠੀਕ ਠਾਕ ਖੋਰਾ ਜਿਹੜਾ ਉਹ ਲਾ ਰਿਹਾ। ਹਾਲਾਂਕਿ ਬੀਐਸਪੀ ਤਕੜੀ ਹੋ ਕੇ ਲੜਦੀ ਹੋਈ ਵਿਖਾਈ ਦੇ ਰਹੀ ਹੈ, ਬਲਵਿੰਦਰ ਕੁਮਾਰ ਬਹੁਤ ਤਕੜੇ ਹੋ ਕੇ ਲੜਦੇ ਵਿਖਾਈ ਦੇ ਰਹੇ ਨੇ। ਕਿੰਨਾ ਕੁ ਗੇਨ ਕਰਦੇ ਆ? ਦੇਖੋ, ਚੰਨੀ ਦੀ ਜਿੱਤ ਹਾਰ ਦਾ ਮਾਰਜਨ ਇਸ ਗੱਲ ਦੇ ਉੱਤੇ ਬੜਾ ਨਿਰਭਰ ਕਰਨਾ ਹੈ ਕਿ ਬੀਐਸਪੀ ਕਿੰਨੀ ਵੋਟ ਲੈ ਕੇ ਜਾਂਦੀ ਹੈ। ਜੇਕਰ ਬੀਐਸਪੀ ਦੇ ਵੋਟ 'ਚ ਠੀਕ ਠਾਕ ਖੋਰਾ ਲੱਗਦਾ ਤਾਂ ਚੰਨੀ ਦਾ ਮਾਰਜਨ ਬਹੁਤ ਸੋਹਣਾ ਹੋ ਸਕਦਾ, ਜੇਕਰ ਠੀਕ ਠਾਕ ਖੋਰਾ ਨਹੀਂ ਲੱਗਦਾ ਤਾਂ ਚੰਨੀ ਦਾ ਮਾਰਜਨ ਸੌ ਸੌ ਹੋ ਸਕਦਾ ਹੈ। ਦੂਜੀ ਗੱਲ ਇਹ ਹੈ ਕਿ ਬੀਜੇਪੀ ਨੂੰ ਸ਼ਹਿਰੀ ਵੋਟਰ ਕਿੰਨਾ ਵੋਟ ਕਰਦਾ, ਪਿੰਡਾਂ ਦੇ ਵਿੱਚ ਤਾਂ ਬੀਜੇਪੀ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ।
ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਵੀ ਪੂਰੀ ਫਾਈਟ ਦੇ ਰਹੀ ਹੈ। ਇਸ ਕਰਕੇ ਓਵਰਆਲ ਜਿਹੜੀ ਫਾਈਟ ਹੈ, ਉਹ ਚੰਨੀ ਤੇ ਆਮ ਆਦਮੀ ਪਾਰਟੀ 'ਚ ਬਣਦੀ ਹੋਈ ਵਿਖਾਈ ਦਿੰਦੀ ਹੈ। ਸੁਸ਼ਕੀ ਸੁਸ਼ੀਲ ਕੁਮਾਰ ਰਿੰਕੂ ਪਿੰਡਾਂ 'ਚ ਜਾ ਕੇ ਫਾਈਟ 'ਚੋਂ ਬਾਹਰ ਨਿਕਲਦੇ ਹੋਏ ਵਿਖਾਈ ਦਿੰਦੇ ਨੇ। ਸ਼ਹਿਰਾਂ ਦੇ ਵਿੱਚ ਵੀ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਕੇ ਇੱਕ ਗੱਲ ਤਾਂ ਇਹ ਹੈਗੀ ਹੈ ਕਿ ਉਹ ਦਲ ਬਦਲੀ ਦਾ ਟੈਗ ਜਿਹੜਾ ਉਹਨਾਂ ਤੇ ਬਹੁਤ ਵੱਡਾ, ਜਿਹੜਾ ਆਮ ਦੁਕਾਨਦਾਰ ਹੈ, ਆਮ ਵਪਾਰੀ ਹੈ, ਆਮ ਬੰਦਾ ਹੈ, ਜਿਹੜਾ ਕਿਸੇ ਪਾਰਟੀ ਨਾਲ ਨਹੀਂ ਚੱਲਦਾ, ਸਮੇਂ ਦੇ ਹਿਸਾਬ ਨਾਲ, ਸਹੂਲਤਾਂ ਦੇ ਹਿਸਾਬ ਨਾਲ, ਵਾਅਦਿਆਂ ਦੇ ਹਿਸਾਬ ਨਾਲ ਵੋਟ ਕਰਦਾ, ਉਹ ਰਿੰਕੂ ਨੂੰ ਪਸੰਦ ਨਹੀਂ ਕਰ ਰਿਹਾ ਤੇ ਉਹ ਚੰਨੀ ਵੱਲ ਕਲੀਅਰ ਐਂਡ ਕੱਟ ਜਾ ਰਿਹਾ। ਤੇ ਇੱਕ ਉਹ ਵੋਟਰ ਚੰਨੀ ਵੱਲ ਜਾ ਰਿਹਾ ਜਿਹਨੂੰ ਲੱਗਦਾ ਹੈ ਕਿ ਅਸੀਂ ਜੇਤੂ ਨਾਲ ਜਾਣਾ ਹੈ, ਵੀ ਰਿੰਕੂ ਨੇ ਕਿਹੜਾ ਜਿੱਤਣਾ ਹੈ, ਮਹਿੰਦਰ ਕੇਪੀ ਨੇ ਕਿਹੜਾ ਜਿੱਤਣਾ, ਇਸ ਕਰਕੇ ਵੋਟ ਕਿਉਂ ਖਰਾਬ ਕੀਤੀ ਜਾਵੇ। ਤਾਂ ਇਸ ਕਰਕੇ ਉਹ ਚੰਨੀ ਨੂੰ ਵੋਟ ਪਾ ਰਹੇ ਨੇ। ਤੇ ਦੋਵੇਂ ਸੀਟਾਂ ਹੁਸ਼ਿਆਰਪੁਰ ਤੇ ਜਲੰਧਰ ਜਿਹੜੀਆਂ ਨੇ, ਉਹ ਲਗਭਗ ਕਹਿ ਲਈਏ ਕਿ ਐਜ ਟੂ ਐਜ ਕਲੀਅਰ ਹੁੰਦੀਆਂ ਨਜ਼ਰ ਆਉਂਦੀਆਂ ਨੇ। ਮੈਂ ਇਹ ਕਦੇ ਦਾਅਵਾ ਨਹੀਂ ਕਰਦਾ ਕਿ ਜੋ ਮੈਂ ਜੋ ਮੇਰਾ ਅਧਿਐਨ ਹੈ ਉਸ ਆਖਰ ਜਿਹੜਾ ਬਾਰਾਂ ਵਜੇ ਚਾਰ ਜੂਨ ਨੂੰ ਸੱਚ ਸਾਬਤ ਹੋਵੇਗਾ, ਅਜਿਹੀ ਮੈਂ ਕਦੇ ਨਹੀਂ ਗੱਲ ਕਰਦਾ, ਕਿਉਂਕਿ ਇਹ ਜਲੰਧਰ ਦੇ ਲੋਕਾਂ ਦੇ ਹੱਥ 'ਚ ਹੈ। ਜਿਹੜਾ ਲੋਕਤੰਤਰ 'ਚ ਲੋਕ ਮਹਾਨ ਹੁੰਦੇ ਆ, ਲੋਕਾਂ ਨੇ ਫੈਸਲਾ ਕਰਨਾ। ਜੋ ਗਰਾਊਂਡ ਤੇ ਸਥਿਤੀਆਂ ਬਣਦੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਚੰਨੀ ਨੂੰ ਠੀਕ ਠਾਕ ਐਜ ਹੈ ਜਲੰਧਰ ਤੋਂ, ਹੁਸ਼ਿਆਰਪੁਰ ਦੇ ਵਿੱਚ ਰਾਜਕੁਮਾਰ ਚੱਬੇਵਾਲ ਠੀਕ ਠਾਕ ਐਜ ਦੇ ਨਾਲ ਸੌਖੀ ਸਥਿਤੀ ਦੇ ਵਿੱਚ ਨੇ। ਅਲਟੀਮੇਟ ਕਿਉਂਕਿ ਅੱਜ ਦੀ ਰਾਤ ਤੇ ਆ ਜਿਹੜੇ ਕੁਝ ਘੰਟੇ ਦਿਨ ਦੇ ਬਾਕੀ ਨੇ, ਮੈਟਰ ਕਰਨੇ ਨੇ, ਇਹਨਾਂ ਦੇ ਵਿੱਚ ਕੋਈ ਹਿਲਜੁਲ ਨਹੀਂ ਹੁੰਦੀ ਤਾਂ ਸ਼ਾਇਦ ਨਤੀਜੇ ਇਸ ਦੇ ਇਸੇ ਤਰ੍ਹਾਂ ਆਉਣ, ਪਰ ਫਿਰ ਵੀ ਅਸੀਂ ਲੋਕਾਂ ਤੇ ਛੱਡਦੇ ਹਾਂ, ਲੋਕ ਕੀ ਫੈਸਲਾ ਕਰਦੇ ਆ ਇਹ ਲੋਕ ਦੱਸਣਗੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।